ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਲਾਹੌਰ ਦੇ ਨੇੜੇ ਸਾਂਦਲਵਾਰ ਪਿੰਡ ਸੀ, ਜੋ ਸਾਂਦਲਵਾਰ ਪਿੰਡ ਸੀ ਉਹ ਸੁਣਨ ਚ ਆਇਆ ਵੀ ਇਹਨਾਂ ਦੇ ਦਾਦੇ ਦੇ ਨਾਮ ਤੋਂ ਪਿਆ ਸੀ। ਤੇ ਜੇਕਰ ਗੱਲ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਜੀ ਜੀ ਸ਼ਰਮਾ ਜੀ, ਜੀ ਕੀ ਕਹਿਣਾ ਚਾਹੋਗੇ ਜੀ ਅੱਜ ਦੁੱਲਾ ਭੱਟੀ ਜੋ ਲੋਹੜੀ ਦੇ ਤਿਉਹਾਰ ਤੇ ਦੁੱਲੇ ਭੱਟੀ ਨੂੰ ਕਿਉਂ ਯਾਦ ਕੀਤਾ ਜਾਂਦਾ ਹੈ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਦੁੱਲਾ ਭੱਟੀ ਨੂੰ ਕਿਉਂ ਯਾਦ ਕੀਤਾ ਜਾਂਦਾ ਜਾਂ ਦੁੱਲਾ ਭੱਟੀ ਕੌਣ ਸੀ, ਦੁੱਲਾ ਭੱਟੀ ਦਾ ਸਾਡੇ ਲੋਕਾਂ ਦੀ ਜ਼ਿੰਦਗੀ 'ਚ ਜਾਂ ਦੁਨੀਆਦਾਰੀ ਦੇ ਵਿੱਚ ਕੀ ਰੋਲ ਸੀ, ਕੀ ਉਹਨਾਂ ਨੇ ਕੰਮ ਕੀਤਾ ਸੀ ਵੀ ਜਿਹੜਾ ਉਹਨਾਂ ਨੂੰ ਯਾਦ ਕੀਤਾ ਜਾਂਦਾ ਜੀ।
ਜੀ। ਜੀ।
ਦੇਖੋ, ਦੁੱਲਾ ਭੱਟੀ ਇੱਕ ਅਜਿਹੇ ਪਰਿਵਾਰ ਚੋਂ ਹੋਇਆ ਹੈ ਜਿਨ੍ਹਾਂ ਨੇ ਉਸ ਸਮੇਂ ਦੀਆਂ ਸਰਕਾਰਾਂ, ਉਸ ਸਮੇਂ ਦੀ ਹਕੂਮਤ ਦੇ ਖਿਲਾਫ ਆਪਣੇ ਹੱਕਾਂ ਲਈ, ਆਪਣੇ ਜਿਹੜੇ ਕਹਿੰਦੇ ਆ ਵੀ ਇੱਕ ਕਿਸਮ ਦੀ ਲਗਾਨ ਦਿੰਦੇ ਹੁੰਦੇ ਸੀਗੇ ਲੋਕ ਸਰਕਾਰਾਂ ਨੂੰ, ਵਿਆਜ ਦਿੰਦੇ ਸੀ ਜਾਂ ਸਰਕਾਰਾਂ ਨੂੰ ਆਪਣਾ ਹਿੱਸਾ ਦਿੰਦੇ ਸੀ, ਉਹ ਨਾ ਦੇਣ ਦੇ ਉਹਦੇ ਵਿੱਚ ਜਿਵੇਂ ਅੱਜ ਕਿਸਾਨ ਲੜ ਰਿਹਾ, ਪੰਜਾਬ ਦਾ ਕਿਸਾਨ ਲੜ ਰਿਹਾ, ਪੰਜਾਬ ਦੇ ਲੋਕ ਲੜ ਰਹੇ ਆ ਆਪਣੇ ਹੱਕਾਂ ਲਈ,
ਜੀ ਜੀ। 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 ਜੀ।
ਉਸੀ ਵਿਸ਼ੇ ਦੇ ਵਿੱਚ ਉਸ ਪਰਿਵਾਰ ਨੇ ਜਿਹੜੀਆਂ ਆਪਣੀਆਂ ਜਾਨਾਂ ਦਿੱਤੀਆਂ, ਸਮੇਂ ਦੀਆਂ ਸਰਕਾਰਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਡਾਕੂ ਕਰਾਰ ਦਿੱਤਾ, ਉਹਨਾਂ ਨੂੰ ਬਦਮਾਸ਼ ਕਿਹਾ।
ਜੀ। ਜੀ। ਜੀ।
ਕਿਉਂ ਜਿਵੇਂ ਅੱਜ ਸਰਕਾਰਾਂ ਦਾ ਰਵੱਈਆ ਜਿਹੜਾ ਹੁੰਦਾ ਜਾਂ ਜਿਵੇਂ ਸਰਕਾਰਾਂ ਕਹਿ ਦਿੰਦੀਆਂ ਵੀ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਅੱਤਵਾਦੀ ਆ, ਸੌਰੀ ਮੈਂ ਇਸ ਮੈਟਰ ਤੇ ਗੱਲ ਨਹੀਂ ਕਰੂੰਗਾ, ਲੇਕਿਨ ਸਰਕਾਰਾਂ ਦੀ ਗੱਲ ਹੋ ਰਹੀ ਹੈ, ਹਕੂਮਤ ਦੀ ਗੱਲ ਹੋ ਰਹੀ ਹੈ।
ਜੀ ਜੀ ਜੀ। ਹੂੰ।
ਮਹਾਰਾਜਾ ਜਿਹੜਾ ਰਾਜਾ ਸੀ ਅਕਬਰ, ਅਕਬਰ ਦੇ ਜਿਹੜੀ ਟਾਈਮ ਦੀ ਇਹ ਗੱਲ ਹੈ, 16ਵੀਂ ਸਦੀ।
ਜੀ, ਲਾਹੌਰ ਦੇ ਵਿੱਚ ਮੁਗਲਾਂ ਦੀ ਗੱਲ ਹੈ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹੂੰ।
ਰਾਜਾ ਅਕਬਰ ਦੇ ਟਾਈਮ ਜਿਹੜੇ ਮੁਗਲ ਸੀਗੇ ਜਾਂ ਉਹ ਮੁਗਲ ਕਿਤੇ ਨਾ ਕਿਤੇ ਆਪਣਾ ਅੱਤਿਆਚਾਰ ਕਰਦੇ ਸੀ ਲੋਕਾਂ ਦੇ ਉੱਤੇ ਜਾਂ ਸ਼ਰੀਫ ਲੋਕਾਂ ਦੇ, ਗਰੀਬ ਲੋਕਾਂ ਦੇ ਉੱਤੇ ਅੱਤਿਆਚਾਰ ਕਰਦੇ ਸੀ।
ਜੀ। ਜੀ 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 ਬਿਲਕੁਲ।
ਉਹਨਾਂ ਨੂੰ ਟੱਕਰ ਦੇਣ ਵਾਸਤੇ ਇਹ ਪਿੰਡੀ ਭੱਟੀਆਂ ਦੇ ਇਹ ਪਰਿਵਾਰ ਚੋਂ ਪਹਿਲਾਂ ਇਹਨਾਂ ਦੇ ਦਾਦਾ ਜੀ ਸੰਦਲ ਭੱਟੀਆਂ, ਸੰਦਲ ਭੱਟੀਆਂ ਨੇ ਉਹ ਲੜਾਈ ਲੜੀ ਹਕੂਮਤ ਦੇ ਨਾਲ, ਮੌਕੇ ਦੀਆਂ ਸਰਕਾਰਾਂ ਦੇ ਨਾਲ ਉਹਨਾਂ ਨੇ ਲੜਾਈ ਲੜੀ।
ਜੀ। ਹਾਂਜੀ। ਜੀ ਜੀ। ਹੂੰ। ਹੂੰ।
ਉਹਨਾਂ ਨੂੰ ਮਾਰਨੇ ਵਾਲਾ ਦੇਖੋ ਇੱਕ ਜਰਨੈਲ ਹੁੰਦਾ ਇਹਨਾਂ ਦੇ ਵਿੱਚ, ਜਾਂ ਮੁਗਲਾਂ ਨੇ ਆਪਣਾ ਜਰਨੈਲ ਬਣਾਇਆ ਹੋਇਆ ਸੀ, ਜਿਹੜੇ ਬੰਦੇ ਨੇ ਉਹਨਾਂ ਨੂੰ ਮਾਰਿਆ ਸੀ ਉਹਨਾਂ ਦਾ ਨਾਂ ਸੀਗਾ ਬੱਕਾ ਮਲਕੇਰਾ।
ਜੀ ਜੀ। ਜੀ।
ਬੱਕਾ ਮਲਕੇਰਾ ਨੇ ਇਹਨਾਂ ਦੇ ਦਾਦਾ ਜੀ ਨੂੰ ਮਾਰਿਆ ਸੀ, ਦੁੱਲਾ ਭੱਟੀ ਦੇ ਦਾਦਾ ਜੀ ਨੂੰ ਮਾਰਿਆ ਸੀ ਜੀ।
ਹੂੰ। ਜੀ ਜੀ ਜੀ।
ਮਾਰ ਕੇ ਉਲਟਾ ਲਟਕਾਇਆ ਸੀਗਾ ਪਿੰਡ ਦੇ ਚੁਰਾਹੇ ਤੇ ਜੀ, ਵੀ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਸਕੇ ਵੀ ਸਰਕਾਰ ਇਹਨਾਂ ਲੋਕਾਂ ਤੋਂ ਉੱਤੇ ਹੈ ਜੀ।
ਜੀ। ਜੀ।
ਫਿਰ ਇਹਨਾਂ ਦੇ ਪਿਤਾ ਜੀ ਫਰੀਦ ਭੱਟੀ,
ਜੀ।
ਫਰੀਦ ਭੱਟੀ ਨੂੰ ਮਾਰਿਆ ਸੀਗਾ ਜਿਹੜਾ ਸਮੇਂ ਦਾ ਜਰਨੈਲ ਸੀਗਾ ਮਿਰਜ਼ਾ ਨਿਜ਼ਾਮੂਦੀਨ।
ਜੀ।
ਜਿਨ੍ਹਾਂ ਨੂੰ ਬਾਅਦ ਦੇ ਵਿੱਚ ਫਿਰ ਦੁੱਲਾ ਭੱਟੀ ਨੇ ਜਿਨ੍ਹਾਂ ਦਾ ਸਿਰ ਕੱਟਿਆ ਸੀ, ਜਾਂ ਦੁੱਲਾ ਭੱਟੀ ਨੇ, ਸੌਰੀ, ਦੁੱਲਾ ਭੱਟੀ ਨੂੰ ਫੜਾਇਆ ਸੀ ਉਹ ਨਿਜ਼ਾਮੂਦੀਨ।
ਜੀ
ਨਿਜ਼ਾਮੂਦੀਨ ਨੂੰ ਕਿਤੇ ਨਾ ਕਿਤੇ ਦੁੱਲਾ ਭੱਟੀ ਨੇ ਉਹਨਾਂ ਦਾ ਸਿਰ ਵੱਢ ਕੇ ਜਿਹੜੀ ਸ਼ੁਰੂਆਤ ਕੀਤੀ ਸੀ, ਜੰਗ ਦੀ ਸ਼ੁਰੂਆਤ ਕੀਤੀ ਸੀ, ਕਿਉਂਕਿ ਇਹਨੂੰ ਮੈਂ ਸ਼ਾਰਟ ਸ਼ਬਦਾਂ ਦੇ ਵਿੱਚ ਦੱਸਦਾ, ਜਦੋਂ ਪਿਤਾ ਜੀ ਦੀ ਔਰ ਦੀ ਇਹਨਾਂ ਦੇ ਦਾਦਾ ਜੀ ਦੀ ਕਿਤੇ ਨਾ ਕਿਤੇ ਸ਼ਹਾਦਤ ਹੋ ਜਾਂਦੀ ਹੈ, ਉਸ ਸਮੇਂ ਦੇ ਹਿਸਾਬ ਨਾਲ ਸ਼ਹੀਦੀ ਹੋ ਜਾਂਦੀ ਹੈ, ਤਾਂ ਫਿਰ ਕੁਝ ਸਮੇਂ ਵਾਸਤੇ ਇਹਨਾਂ ਦੀ ਮਾਂ ਜਿਹੜੀ ਮਾਤਾ ਹੈ, ਜਦੋਂ ਇਹਨਾਂ ਦੇ ਪਿਤਾ ਜੀ ਨੂੰ ਪਿਤਾ ਜੀ ਉੱਤੇ ਅਤਿਆਚਾਰ ਕੀਤਾ ਗਿਆ ਸੀ, ਪਿਤਾ ਜੀ ਨੂੰ ਮਾਰਿਆ ਗਿਆ ਸੀ, ਉਸ ਟਾਈਮ ਜਿਹੜੇ ਇਹ ਆਪਣੀ ਮਾਂ ਲੱਧੀ ਦੀ ਕੁੱਖ ਦੇ ਵਿੱਚ ਜਿਹੜਾ 5 ਮਹੀਨੇ ਤੋਂ ਇਹ ਦੁੱਲਾ ਭੱਟੀ ਜਿਹੜਾ ਪਲ ਰਿਹਾ ਸੀਗਾ, ਉਸ ਤੋਂ ਬਾਅਦ ਫਿਰ ਇਹਦਾ ਜਨਮ ਹੋਇਆ।
ਜੀ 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 ਜੀ
ਜਨਮ ਤੋਂ ਬਾਅਦ ਇਹਨਾਂ ਦੀ ਮਾਤਾ ਨੇ ਕਿਹਾ ਵੀ ਸਮੇਂ ਦੀਆਂ ਸਰਕਾਰਾਂ ਕਿਤੇ ਨਾ ਕਿਤੇ ਮੇਰੇ ਅੱਧਾ ਪਰਿਵਾਰ ਤਾਂ ਖਾ ਗਈਆਂ, ਕਿਤੇ ਮੇਰੇ ਬੇਟੇ ਦੇ ਵੀ ਕੋਈ ਪ੍ਰੋਬਲਮ ਨਾ ਆਵੇ, ਬੇਟੇ ਨੂੰ ਕੋਈ ਦਿੱਕਤ ਨਾ ਆਵੇ, ਲੋਕਾਂ ਤੋਂ ਲੁਕੋ ਰੱਖੀ।
ਜੀ।
ਲੇਕਿਨ ਜਦੋਂ ਦੁੱਲਾ ਭੱਟੀ ਬੱਚਿਆਂ 'ਚ ਖੇਡਦਾ ਤਾਂ ਉਹਦੀਆਂ ਖੇਡਾਂ ਜਿਹੜੀਆਂ ਜਿਵੇਂ ਕਹਿੰਦੇ ਨਾ ਦਲੇਰ ਬੱਚਿਆਂ ਦੀਆਂ ਜਾਂ ਹੌਸਲੇ ਵਾਲੇ ਬੱਚਿਆਂ ਦੀਆਂ ਖੇਡਾਂ ਹੁੰਦੀਆਂ ਸੀ, ਤੀਰ ਅੰਦਾਜ਼ੀ, ਤਲਵਾਰ ਬਾਜੀ, ਕਿਤੇ ਨਾ ਕਿਤੇ ਏਦਾਂ ਦੀਆਂ ਖੇਡਾਂ ਹੁੰਦੀਆਂ ਸੀ।
ਹੂੰ।
ਦੁੱਲਾ ਭੱਟੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੂਰਮਾ ਵੀ ਸਮਝਦਾ ਸੀ, ਸੂਰਮਾ ਸਮਝਦਾ ਸੀ ਕਿਉਂਕਿ ਖੂਨ ਸੀ ਦਾਦਾ ਜੀ ਦਾ ਤੇ ਪਿਤਾ ਜੀ ਦਾ ਖੂਨ ਸੀ, ਉਹ ਖੂਨ ਕਿਤੇ ਨਾ ਕਿਤੇ ਉਬਾਲੇ ਮਾਰਦਾ ਹੁੰਦਾ। ਲੇਕਿਨ ਕਿਤੇ
ਉਬਾਲਾ ਮਾਰਦਾ ਜੀ, ਬਿਲਕੁਲ।
ਨਾ ਕਿਤੇ ਜਦੋਂ ਕਿਸੇ ਨੇ ਫਿਰ ਉਹਨਾਂ ਨੂੰ ਟੌਂਟ ਮਾਰਿਆ, ਦੇਖੋ ਟਰਨਿੰਗ ਪੁਆਇੰਟ ਲਾਈਫ ਦਾ ਹੁੰਦਾ, ਦੁੱਲਾ ਭੱਟੀ ਦੀ ਲਾਈਫ ਦਾ ਜਦੋਂ ਟਰਨਿੰਗ ਪੁਆਇੰਟ ਆਇਆ ਜਾਂ ਇਸ ਮਤਲਬ ਲਾਈਨ ਵੱਲ ਜਾਂ ਇਸ ਲਾਈਨ ਦੇ ਵਿੱਚ ਉਹ ਕਿਵੇਂ ਆਇਆ, ਕਦੋਂ ਆਇਆ, ਤਾਂ ਉਹਨਾਂ ਦੇ ਹਾਂਜੀ
ਹੂੰ। ਅੱਛਾ ਸ਼ਰਮਾ ਜੀ, ਤੁਹਾਡੀ ਗੱਲ ਵਿੱਚ ਹੈ ਤੇ ਮੈਂ ਆਪਣੀ ਗੱਲ ਇੱਕ ਰੱਖਣਾ ਚਾਹਾਂਗੀ। ਸ਼ਾਇਦ ਆਪਾਂ ਦੁੱਲਾ ਭੱਟੀ ਨੂੰ ਜ਼ਿਆਦਾ ਉਹਦੇ ਵਿੱਚ ਲੈ ਗਏ ਇੱਕ ਸਾਈਡ ਤੇ, ਜੋ ਵੀ ਉਹਨਾਂ ਨੇ ਸੰਘਰਸ਼ ਕੀਤਾ ਸੀਗਾ। ਪਰ ਇੱਕ ਮੇਨ ਚੀਜ਼ ਇਹ ਸੀ ਕਿ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ, ਹਨਾ? ਤੇ ਇਹ ਜਿਹੜੀ ਸੁੰਦਰ ਮੁੰਦਰੀ ਸੀ, ਇਹਦੇ ਨਾਲ ਦੁੱਲੇ ਭੱਟੀ ਨੂੰ ਕਿਉਂ ਜੋੜਿਆ ਗਿਆ, ਥੋੜਾ ਇਸ ਬਾਰੇ ਦੱਸੋਗੇ?
ਬਿਲਕੁਲ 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 ਮੈਡਮ, ਉਸ ਚੀਜ਼ ਤੇ ਵੀ ਮੈਂ ਆਉਣਾ, ਲੇਕਿਨ ਮੈਂ ਥੋੜਾ ਸ਼ਾਰਟ ਸ਼ਬਦਾਂ 'ਚ, ਮੈਂ ਪਹਿਲੇ ਕਿਹਾ ਮੈਂ ਸ਼ਾਰਟ ਸ਼ਬਦਾਂ ਦੇ ਵਿੱਚ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਸਮਾਂ ਜਿਹੜਾ ਹੁੰਦਾ ਚੈਨਲ ਤੇ ਪੂਰਾ ਪੂਰਾ ਹੁੰਦਾ ਹੈ ਜੀ।
ਜੀ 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 ਜੀ
ਦੇਖੋ, ਦੁੱਲਾ ਭੱਟੀ ਕਿਤੇ ਨਾ ਕਿਤੇ ਉਸੀ ਲਾਈਨ ਤੇ ਚੱਲਦਾ ਹੋਇਆ, ਜਾਂ ਦੁੱਲਾ ਭੱਟੀ ਨੂੰ ਜਦੋਂ ਕਿਸੇ ਨੇ ਟੌਂਟ ਮਾਰਿਆ ਤੇ ਦੋਸਤ ਨੇ ਟੌਂਟ ਮਾਰਿਆ ਵੀ ਤੂੰ ਐਡਾ ਕਿੱਡਾ ਕਸੂਰਮਾ, ਤੇਰੇ ਦਾਦਾ ਜੀ ਨੂੰ, ਤੇਰੇ ਪਿਤਾ ਜੀ ਨੂੰ ਤਾਂ ਕਿਤੇ ਨਾ ਕਿਤੇ ਮੁਗਲਾਂ ਨੇ ਲਟਕਾਇਆ ਸੀਗਾ, ਮਤਲਬ ਮਾਰ ਕੇ ਉਹਨਾਂ ਨੂੰ ਚਾਰ ਦਿਨ ਚੁਰਾਹੇ ਤੇ ਲਟਕਾ ਕੇ ਰੱਖਿਆ, ਤੂੰ ਕਿੱਡਾ ਕਸੂਰਮਾ। ਫਿਰ ਆਪਣੀ ਮਾਂ ਦੇ ਕੋਲ ਜਾਂਦਾ, ਮਾਂ ਉਹਨੂੰ ਪੂਰੀ ਸਟੋਰੀ ਦੱਸਦੀ ਆ।
ਹਾਂਜੀ।
ਫਿਰ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਪਿਤਾ ਜੀ ਨੂੰ ਮਾਰਿਆ ਸੀਗਾ, ਉਸ ਨੂੰ ਫਿਰ ਇਹਨਾਂ ਨੇ ਉਹਦਾ ਸਿਰ ਕੱਟ ਕੇ ਕਿਤੇ ਨਾ ਕਿਤੇ ਭੇਜਿਆ।
ਜੀ
ਫਿਰ ਸਮੇਂ ਦੀ ਸਰਕਾਰ ਦੇ ਨਾਲ ਉਹਨਾਂ ਨੇ ਮੱਥਾ ਲਾਇਆ। ਜਿਵੇਂ ਹੁਣ ਤੁਸੀਂ ਕਿਹਾ ਵੀ ਸੁੰਦਰ ਮੁੰਦਰੀ ਇਹਦਾ ਕਿਆ ਇਹਦੇ ਵਿੱਚ ਰੋਲ ਆ ਜਾਂ ਕਿਵੇਂ ਉਹਨਾਂ ਦਾ ਨਾਮ ਆਉਂਦਾ, ਲੋਹੜੀ ਦੇ ਨਾਲ ਕਿਵੇਂ ਜੁੜਦਾ।
ਜੀ
ਦੇਖੋ, ਉਸੇ ਪਿੰਡ ਦਾ ਕੋਈ ਗਰੀਬ ਪੰਡਤ ਸੀਗਾ, ਜਦੋਂ ਇਹ ਮੁਗਲ ਕਿਤੇ ਨਾ ਕਿਤੇ ਆਪਣਾ ਜ਼ਾਲਮ ਢਾਉਂਦੇ ਸੀ, ਜ਼ੁਲਮ ਢਾਉਂਦੇ ਸੀ ਲੋਕਾਂ ਦੇ ਉੱਤੇ, ਉਹ ਧੀਆਂ ਜਿਹੜੀਆਂ ਸਾਡੀਆਂ ਮੁਟਿਆਰ ਧੀਆਂ ਹੋ ਜਾਂਦੀ ਤੇ ਉਹਨਾਂ ਦੇ ਵਿਆਹ ਸ਼ਾਦੀਆਂ ਨਹੀਂ ਸੀ ਹੋਣ ਦਿੰਦੇ ਜਾਂ ਕਿਤੇ ਨਾ ਕਿਤੇ ਧੱਕਾ ਕਰਦੇ ਸੀ, ਜ਼ਬਰਦਸਤੀ ਕਰਦੇ ਸੀ।
ਜੀ ਹੂੰ। ਜੀ
ਫਿਰ ਉਹ ਗਰੀਬ ਪੰਡਤ ਇਹਨਾਂ ਦੇ ਕੋਲ ਆਇਆ ਸੀ, ਮੈਂ ਮਾਫੀ ਚਾਹੁੰਦਾ, ਮੈਂ ਪੰਡਤ ਜੀ ਦਾ ਨਾਮ ਭੁੱਲ ਗਿਆ ਉਹਨਾਂ ਦਾ।
ਉਹ ਪੰਡਤ ਆਇਆ ਸੀਗਾ ਇਹਨਾਂ ਦੇ ਕੋਲ, ਦੁੱਲਾ ਭੱਟੀ ਕੋਲ, ਵੀ ਮੈਂ ਆਪਣੀ ਧੀਆਂ ਦਾ ਵਿਆਹ ਕਰਨਾ ਹੈ, ਕਿਤੇ ਨਾ ਕਿਤੇ ਤੁਸੀਂ ਇਹਨਾਂ ਨੂੰ ਆਪਣਾ ਆਸ਼ੀਰਵਾਦ ਦਿਓ।
ਜੀ। ਹਾਂਜੀ।
ਫਿਰ ਦੁੱਲਾ ਭੱਟੀ ਨੇ ਆਪਣੀਆਂ ਧੀਆਂ ਮੰਨਿਆ ਸੀ। ਫਿਰ ਉਹ ਸਮੇਂ ਦੀ ਸਰਕਾਰ ਦੇ ਨਾਲ ਕਿਤੇ ਨਾ ਕਿਤੇ ਮੱਥਾ ਲਾ ਕੇ ਜਾਂ ਉਹਨਾਂ ਦੇ ਬਰਾਬਰ ਮੁਕਾਬਲੇ ਦੇ ਵਿੱਚ ਉਹਨਾਂ ਧੀਆਂ ਦਾ ਵਿਆਹ ਕੀਤਾ ਸੀ। ਧੀਆਂ ਦਾ ਵਿਆਹ ਬਹੁਤ ਵਧੀਆ ਕੀਤਾ ਸੀ। ਉਸ ਦਿਨ ਤੋਂ ਫਿਰ ਜਿਹੜਾ ਸੁੰਦਰ ਮੁੰਦਰੀ, ਜਿਹੜੀ ਉਹ ਬੱਚੀਆਂ ਦਾ ਨਾਮ ਸੀਗਾ, ਸੁੰਦਰੀ ਤੇ ਮੁੰਦਰੀ ਦਾ ਵਿਆਹ ਕੀਤਾ ਸੀਗਾ ਦੁੱਲਾ ਭੱਟੀ ਵਾਲੇ ਨੇ।
ਹੂੰ।
ਫਿਰ ਉਹ ਜਿਹੜੀ ਇੱਕ ਮਿਸਾਲ ਕਾਇਮ ਕੀਤੀ ਸੀ ਵੀ ਹਾਂ, ਸਮੇਂ ਦੀ ਸਰਕਾਰ ਦੇ ਨਾਲ ਜਿਹੜੀ ਢਾਲ ਆਈ ਹੈ, ਕਿਸੇ ਨਾ ਕਿਸੇ ਨੇ ਆ ਕੇ ਅੱਜ ਬਾਂਹ ਫੜੀ ਹੈ, ਚਾਹੇ ਕਿਸੇ ਗਰੀਬ ਪੰਡਤ ਦੀ ਫੜੀ ਹੈ, ਸੁੰਦਰ ਮੁੰਦਰੀ ਦੀ ਫੜੀ ਹੈ। ਉਸ ਤੋਂ ਬਾਅਦ ਜਿਹੜਾ ਫਿਰ ਕਿਤੇ ਨਾ ਕਿਤੇ ਉਹਨਾਂ ਦਾ ਨਾਮ ਆ ਜਿਹੜਾ ਫਿਰ ਲੋਕਾਂ ਦੇ ਵਿੱਚ ਲੈਣ ਲੱਗ ਪਏ ਲੋਕ, ਜਾਂ ਕਿਤੇ ਨਾ ਕਿਤੇ ਉਹਨਾਂ ਨੇ ਕੰਮੇ ਇਦਾਂ ਦੇ ਕੀਤੇ ਆ, ਹੌਸਲੇ ਵਾਲੇ ਕੀਤੇ ਆ, ਜਾਂ ਉਹਨਾਂ ਦੇ ਪਰਿਵਾਰ ਨੇ ਕੀਤੇ ਆ, ਜੋ ਕਿ ਜ਼ਿਕਰਯੋਗ ਆ, ਜੋ ਕਿ ਸਾਨੂੰ ਲੈਣੇ ਚਾਹੀਦੇ ਆ।
ਹੂੰ। ਹੂੰ। ਜੀ ਸ਼ਰਮਾ ਜੀ, ਜੇਕਰ ਗੱਲ ਕਰੀਏ, ਚਲੋ ਸੁੰਦਰ ਮੁੰਦਰੀਏ ਦਾ ਤੁਸੀਂ ਦੱਸਿਆ ਕਿ ਦੁੱਲਾ ਭੱਟੀ ਦੇ ਨਾਲ ਨਾਮ ਕਿਉਂ ਜੋੜਿਆ ਜਾਂਦਾ ਏ, ਪਰ ਜਿਹੜੇ ਸਾਡੇ ਪੁਰਾਣੇ ਸਮੇਂ ਦੇ ਵਿੱਚ ਲੋਹੜੀ ਬਾਲੀ ਜਾਂਦੀ ਸੀ ਤਾਂ ਕਹਿੰਦੇ ਸੀ ਕਿ ਦੂਜੇ ਦੀ ਲੋਹੜੀ ਗਲੀ ਚੋਂ ਵਿਆਹ ਲਿਆਉਣੀ ਆ, ਕਿ ਦੂਜੇ ਦੀ ਲੋਹੜੀ ਦੀ ਜਿਵੇਂ ਬਲਦੀ ਅੱਗ ਲੈ ਆਉਂਦੇ ਸੀਗੇ ਤੇ ਇੱਕ ਦੂਸਰੇ ਦੀ ਲੋਹੜੀ ਦੇ ਵਿੱਚੋਂ ਅੱਗ ਚੱਕ ਲੈਣੀ ਵੀ ਉਹਨਾਂ ਦੀ ਲੋਹੜੀ ਵਿਆਹ ਦੇਣੀ, ਜਾਂ ਫਿਰ ਸਾਡੀਆਂ ਪੁਰਾਣੀਆਂ ਮਾਵਾਂ, ਜਿਵੇਂ ਪੁਰਾਣੇ ਬਜ਼ੁਰਗ ਸੀ ਸਾਡੇ, ਤਾਂ ਉਹ ਅਕਸਰ ਲੋਹੜੀ ਦੇ ਉੱਤੇ ਖੀਰ ਧਰ ਦੇਣੀ ਜਾਂ ਫਿਰ ਸਰ੍ਹੋਂ ਦਾ ਸਾਗ, ਤੇ ਸਾਡੀ ਬੜੀ ਕਹਾਵਤ ਮਸ਼ਹੂਰ ਹੈ, ਪੋਹ ਰਿੱਝੀ ਮਾਂਹ ਖਾਧੀ।
ਮੈਡਮ ਦੇਖੋ, 20-25 ਸਾਲ ਮੈਨੂੰ ਪਿੱਛੇ ਜਾਣ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ 20, 25, 30 ਸਾਲ ਪਿਛਲਾ ਪੁਰਾਣਾ ਸਮਾਂ ਸੀਗਾ, ਜਿਵੇਂ ਤੁਸੀਂ ਹੁਣ ਗੱਲ ਕੀਤੀ ਹੈ ਜੀ।
ਹੂੰ।
ਦੇਖੋ ਠੀਕ ਹੈ, ਦੁੱਲਾ ਭੱਟੀ ਦਾ ਨਾਮ ਜੁੜਿਆ ਸੁੰਦਰ ਮੁੰਦਰੇ ਦੇ ਸੀ, ਅੱਗ ਬਾਲ ਕੇ ਜਿਹੜੀ ਲੋਹੜੀ ਨੂੰ ਬਾਲਿਆ ਜਾਂਦਾ, ਉਸ ਦਾ ਕਿਤੇ ਨਾ ਕਿਤੇ ਜੋ ਰੀਤੀ ਰਿਵਾਜ ਆ ਉਹ ਕੀਤਾ ਜਾਂਦਾ ਜੀ।
ਹੂੰ।
ਲੇਕਿਨ ਜਿਹੜੇ ਸਾਡੇ ਪੁਰਾਣੇ ਰਿਵਾਜ ਆ ਜਾਂ ਹੁਣ ਦੀ ਲੋਹੜੀ ਦੀ ਆ, ਮੈਡਮ ਮੈਂ ਸੱਚੇ ਮਨ ਤੋਂ ਕਹਿ ਰਿਹਾ, ਚੈਨਲ ਤੇ ਮੈਂ ਕਹਿ ਰਿਹਾ, ਜਿਹੜੀਆਂ ਸਾਡੀਆਂ ਪੁਰਾਣੀਆਂ ਲੋਹੜੀਆਂ ਸੀਗੀਆਂ ਅਸੀਂ ਮਨਾਉਂਦੇ ਸੀਗੇ, ਅਸੀਂ ਪਿੰਡ ਦੇ ਵਿੱਚ ਇੱਕ ਧੂਣੀ ਬਾਲਣੀ ਜਾਂ ਇੱਕ ਪੱਤੀ ਦੇ ਵਿੱਚ ਇੱਕ ਧੂਣੀ ਬਾਲਣੀ, ਉੱਥੇ ਸਭ ਨੇ ਇਕੱਠੇ ਹੋ ਜਾਣਾ।
ਜੀ। ਜੀ। ਹੂੰ। ਜੀ।
3-4 ਵਜੇ ਤੋਂ ਬਾਅਦ ਪਾਥੀਆਂ ਇਕੱਠੀਆਂ ਕਰਨ ਲੱਗ ਜਾਣੀਆਂ, ਲੱਕੜਾਂ ਇਕੱਠੀਆਂ ਕਰਨ ਲੱਗ ਜਾਣੀਆਂ, ਤੇ ਰਾਤ ਨੂੰ 11-11, 12 ਵਜੇ ਤੱਕ ਸੇਕਦੇ ਰਹਿੰਦੇ ਸੀ ਜਾਂ ਰੋੜੀਆਂ ਮੂੰਗਫਲੀਆਂ ਖਾਂਦੇ ਰਹਿੰਦੇ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਅੱਜ ਕੀ ਹੈ ਜੀ, ਅੱਜ ਆਪਣੇ ਆਪਣੇ ਘਰਾਂ ਦੇ ਵਿੱਚ ਲੋਕ ਸੀਮਿਤ ਹੋ ਗਏ।
ਹਾਂਜੀ।
ਪਿੰਡਾਂ ਦੇ ਵਿੱਚ ਵੀ ਕਈ ਜਗ੍ਹਾ ਤੇ ਅਲੱਗ-ਅਲੱਗ ਧੂਣੀਆਂ ਜਗਦੀਆਂ ਤੇ ਸ਼ਹਿਰਾਂ 'ਚ ਵੀ ਜਗਦੀਆਂ, ਜੋ ਕਿ ਇਕੱਠੇ ਹੋ ਕੇ ਬਾਲਣੀ ਚਾਹੀਦੀ।
ਹੂੰ।
ਸਾਨੂੰ ਇਸ ਰੀਤੀ ਰਿਵਾਜ ਨੂੰ ਜਿਹੜਾ ਚਾਲੂ ਰੱਖਣਾ ਚਾਹੀਦਾ, ਇਸ ਪਰੰਪਰਾ ਨੂੰ ਚਾਲੂ ਰੱਖਣਾ ਚਾਹੀਦਾ ਜੀ।
ਸ਼ਰਮਾ ਜੀ, ਜਿਹੜਾ ਪਹਿਲਾ ਸਮਾਂ ਸੀ ਜਦੋਂ ਇੱਕ ਧੂਣੀ ਬਲਦੀ ਸੀ, ਜੇ ਦਸਾਂ ਘਰਾਂ ਦੀ ਇੱਕ ਧੂਣੀ ਹੁੰਦੀ ਸੀ ਤਾਂ ਉਹਦੇ ਵਿੱਚ ਮੋਹ ਪਿਆਰ, ਨਿੱਘ ਦੇ ਰਿਸ਼ਤੇ ਹਮੇਸ਼ਾ ਬਰਕਰਾਰ ਰਹਿੰਦੇ ਸੀ। ਇਕੱਠੇ ਬੈਠਣਾ, ਇੱਕ ਥਾਲ ਦੇ ਵਿੱਚ ਖਾਣਾ, ਤੇ ਜਿਹੜੇ ਵੀ ਘਰਾਂ ਦੇ ਵਿੱਚੋਂ ਜੋ ਜੋ ਚੀਜ਼ ਆਉਣੀ ਸਾਰਿਆਂ ਨੇ ਰਲ ਮਿਲ ਕੇ ਖਾਣੀ, ਤਾਂ ਮੈਨੂੰ ਲੱਗਦਾ ਵੀ ਉੱਥੇ ਪਿਆਰ ਜ਼ਿਆਦਾ ਸੀ ਤੇ ਹੁਣ ਲੋਕਾਂ 'ਚ ਪਿਆਰ ਘੱਟ ਗਿਆ।
ਦੇਖੋ ਮੈਡਮ, ਪਿਆਰ ਇੰਨਾ ਹੁੰਦਾ ਸੀ, ਲੋਹੜੀ ਤੋਂ ਪਹਿਲਾਂ ਹੀ ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ ਨੇ ਦੁੱਧ ਕੜਾਹੀ ਤੇ ਚੜਾਉਣਾ, ਖੋਆ ਮਾਰਨਾ, ਖੋਆ ਮਾਰ ਕੇ ਫਿਰ ਉਹਦੀਆਂ ਜਿਹੜੀਆਂ ਪਿੰਨੀਆਂ ਬਣਾਉਣੀਆਂ, ਤਿਲ ਲਾ ਕੇ ਪਿੰਨੀਆਂ ਬਣਾਉਣੀਆਂ, ਬਿਨਾਂ ਤਿਲ ਤੋਂ ਪਿੰਨੀਆਂ ਬਣਾਉਣੀਆਂ, ਜਾਂ ਭੂਤ ਪਿੰਨੇ ਜੇ ਬਣਾਉਣੇ, ਜਾਂ ਤਿਲਾਂ ਦੇ ਗੁੜ ਪਾ ਕੇ ਉਹ ਬਣਾਉਣਾ।
ਹੂੰ। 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 ਜੀ।
ਦੇਖੋ ਬਹੁਤ ਚੀਜ਼ਾਂ ਵਧੀਆ ਵਧੀਆ ਬਣਦੀਆਂ ਸੀਗੀਆਂ ਤੇ ਵਧੀਆ ਵਧੀਆ ਤਰੀਕੇ ਦੇ ਨਾਲ ਜਿਹੜਾ ਲੋਹੜੀ ਨੂੰ ਮਨਾਇਆ ਜਾਂਦਾ ਸੀ।
ਜੀ।
ਦੇਖੋ ਅੱਜ ਦੇ ਯਾਰ ਪਿਛਲੇ ਮਾਹੌਲ ਦੇ ਫਰਕ 'ਚ ਇੰਨਾ ਹੀ ਫਰਕ ਆ ਵੀ ਇੱਕ ਤਾਂ ਅਸੀਂ ਉਹ ਓਰੀਜਨਲ ਚੀਜ਼ਾਂ ਤੋਂ ਦੂਰ ਹੋ ਗਏ ਸੀ, ਇੱਕ ਅੱਜ ਫੈਂਸੀ ਚੀਜ਼ਾਂ ਤੇ ਕਿਤੇ ਨਾ ਕਿਤੇ ਡਿਪੈਂਡ ਹੋ ਗਿਆ, ਬਣੀਆਂ ਬਣਾਈਆਂ ਚੀਜ਼ਾਂ ਤੇ ਡਿਪੈਂਡ ਹੋ ਗਏ ਆ।
ਹੂੰ।
ਜਿਨ੍ਹਾਂ ਦੇ ਘਰ ਦੁੱਧ ਹੈਗਾ ਉਹ ਵੀ ਕਿਤੇ ਨਾ ਕਿਤੇ ਖੋਆ ਨਹੀਂ ਮਾਰਦੇ। 10 ਜਾਂ 20% ਅਸੀਂ ਮੰਨ ਸਕਦੇ ਹਾਂ ਵੀ ਖਾਸ ਕਰਕੇ ਪੰਜਾਬ ਦੇ ਵਿੱਚ ਲੋਕ ਖੋਆ ਮਾਰ ਕੇ ਪਿੰਨੀਆਂ ਬਣਾ ਕੇ ਉਹ ਉਸ ਤਿਉਹਾਰ ਨੂੰ ਜਾਂ ਖੋਏ ਦੀਆਂ ਪਿੰਨੀਆਂ ਲੋਹੜੀ ਨੂੰ ਬਣਾ ਕੇ ਖਾਂਦੇ ਆ ਜੀ।
ਜੀ ਜੀ ਬਿਲਕੁਲ। ਜੀ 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 ਬਿਲਕੁਲ। ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਪ੍ਰੋਗਰਾਮ ਦੇ ਜ਼ਰੀਏ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ ਤੇ ਸ਼ੁਕਰੀਆ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਮੈਡਮ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸੀ ਸ਼ਰਮਾ ਜੀ ਨੇ ਦੁੱਲਾ ਭੱਟੀ ਦੇ ਬਾਰੇ ਜੋ ਵੀ ਵਿਚਾਰ ਸੀ ਤੁਹਾਡੇ ਨਾਲ ਸਾਂਝੇ ਕੀਤੇ। ਤੇ ਲੋਹੜੀ ਨੂੰ ਅੱਗ ਦੇ ਕੋਲੋਂ ਛੋਟੇ ਬੱਚੇ ਜ਼ਰੂਰ ਬਚਾ ਰੱਖਿਓ ਤੇ ਸਾਂਝੀ ਲੋਹੜੀ ਜ਼ਰੂਰ ਮਨਾਇਓ, ਘਰਾਂ ਦੇ ਵਿੱਚ ਖੁਸ਼ਹਾਲੀ ਆਵੇ, ਜੋ ਵੀ ਨੈਗੇਟਿਵਿਟੀਆਂ ਨੇ ਉਹ ਸਾਰੀਆਂ ਲੋਹੜੀ ਦੇ ਵਿੱਚ ਪਾਓ ਤੇ ਆਉਣ ਵਾਲੇ ਨਵੇਂ ਸਾਲ ਦੀਆਂ ਨਵੀਆਂ-ਨਵੀਆਂ ਖੁਸ਼ੀਆਂ ਪਰਮਾਤਮਾ ਤੁਹਾਡੇ ਘਰ ਲੈ ਕੇ ਆਵੇ।